ਨਾ ਦੋ ਫਿਰ ਮੈਂ ਹੁਣੀ ਉੱਤਰ ਜਾਣਾ, ਕਰ ਲੈਣਾ ਕੀ ਬੈਗ ਆਪ।
ਹਾਂਜੀ ਬਾਈ, ਕੀ ਗੱਲ ਹੋ ਗਈ?
ਹਾਂ ਬੋਲ।
ਕੀ ਗੱਲ ਹੋ ਗਈ?
ਤੈਨੂੰ ਆਉਂਦੀ ਹੁੰਦੀ ਹੈਗੀ
ਆਉਂਦੀ ਆ ਭਾਜੀ, ਘੱਟ ਵਾਧੀ ਹੋ ਜੀ ਥੋੜੀ।
ਹੈ? ਨਾਲੇ ਕਹਿੰਦਾ ਬੈਕ ਕਰਵਾ।
ਵੀਰੇ ਯਾਰ ਤੂੰ ਕੀ ਆ ਯਾਰ?
ਆਉਣ ਦੇ ਜੱਦੀ, ਆਉਣ ਦੇ ਜੱਦੀ।
ਛੋਟੇ ਵੀਰ, ਜਿਹੜੀ ਉਹ ਸੀਗੀ ਬ੍ਰੇਕ ਡਾਊਨ ਕਰ ਲਈ ਸੀਗੀ?
ਹਾਂ ਨਹੀਂ ਬਾਈ, ਉੱਪਰ ਹੀ ਆ ਨਾ, ਉੱਪਰ ਹੀ ਚੱਕਣੀ ਪੈਣੀ ਆ।
ਓਏ ਉਹ ਥੱਲੇ ਹੁੰਦੀ ਆ, ਓਏ ਕਰਨਾ ਉਹ ਥੱਲੇ ਹੁੰਦੀ ਆ, ਉਹਨੂੰ ਦੱਬ ਕੇ ਥੱਲੇ ਕਰ, ਫੇਰ ਗੱਡੀ ਸਹੀ ਚੱਲੂਗੀ।
ਅੱਛਾ
ਹਾਂ ਓਏ ਉਹ ਹਾਂ ਚੱਲ।
ਇਹ ਭਾਈ ਥੱਲੇ ਰੱਖਣੀ ਆ, ਪੱਕੀ ਗੱਲ ਆ।
ਹਾਂ ਇਹਨੂੰ ਮਾੜਾ ਪਹਿਲਾਂ ਪਿੱਛੇ ਨੂੰ ਖਿੱਚ, ਇਹਨੂੰ ਉੱਪਰ ਨੂੰ ਦੱਬ ਕੇ। ਹਾਂ ਥੱਲੇ ਕਰ ਹੁਣ ਤੇਰੇ।
ਇਹ ਵੀ ਦਾ ਹੁੰਦਾ।
ਚੱਲ ਕਰ ਪਿੱਛੇ, ਪਾ ਲਾ ਬੈਕ ਗਿਅਰ।
ਬੈਗ ਪਿਆ ਹੋਇਆ
ਤੂੰ ਪੱਕਾ ਕੋਈ ਨਾ ਕੋਈ ਕਾਂਡ ਕਰੇਗਾ ਅੱਜ।
ਖੜ ਜਾ ਵੀਰੇ।
ਪਰਾਂ
ਹੋ ਜਾ ਹੋ ਜਾ, ਲੈ ਗਿਆ ਉਹ ਉਧਰਲਾ ਵੀ ਦੇਖ ਲੈ।
ਹਾਂ ਬਸ ਬਸ ਬਸ।
ਬਸ ਠੀਕ ਆ, ਜਾਣ ਦੇ।
ਹਾਂ ਹਾਂ
ਉਹ ਪਾਸੇ ਹੋ ਜਾ, ਤੈਂ ਸ਼ਹੀਦੀ ਲੈਣੀ ਅੱਜ।
ਹਾਂਜੀ, ਕੀ ਫੜਾਦਾ
ਉਹ ਆਵਾਂ
ਵੀਰੇ? ਫੱਟਾ
ਆਉਣ ਦੇ ਦੂਜੇ ਵਾਲੇ, ਦੂਜੇ ਪਾਸੇ, ਦੂਜੇ ਪਾਸੇ।
ਕਰ ਸਿੱਧੇ ਰੱਖ, ਸਿੱਧੇ ਰੱਖ, ਸਿੱਧੇ ਰੱਖ। ਹਾਂ ਜਾਣ ਦੇ। ਨਾ ਨਾ ਨਾ, ਇਧਰੋਂ ਮੋੜ। ਹਾਂ ਬਸ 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 ਬਸ, ਜਾਣ ਦੇ। ਗਏ ਪਰੇ ਹੋ ਜਾ, ਹੋ ਜਾ ਪਿੱਛੇ, ਜਾਣ ਦੇ ਸਿੱਧੇ ਹੀ। ਹੈ ਹੌਲੀ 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 ਹੌਲੀ, ਹੋਰ ਕਰ। ਹਾਂ ਹਾਂ ਹਾਂ
ਬਸ।
ਬਸ ਰੋਕ ਲਾ।
ਉਹ ਨਹੀਂ ਕਰਦਾ ਹੈਗਾ।
ਸਪੀਕਰ ਲਾ ਲਓ।
ਗੱਲ ਕਰ ਲਾ ਮਾਮੂ ਨਾਲ,
ਨਹੀਂ ਕਰਨੀ ਆ ਤੂੰ ਪਤਾ।
ਤੇ ਗੱਡੀ ਖੜੀ ਆ ਉੱਥੇ ਖੜਾ ਦੇ, ਪਾਪਾ ਆ ਰਹੇ ਨੇ, ਤਾਜ ਭਰਨੇ ਉਹ।
ਸਪੀਕਰ ਤੇ ਗੱਲ ਕਰ ਲੈ ਲੋ।
ਗੱਲ ਕਰਾ, ਗੱਲ ਕਰਾ ਉਹਦੀ।
ਬੋਲੋ ਬੋਲੋ ਪਾ, ਬੋਲੋ ਜੀ, ਬੋਲ। ਬੋਲ ਨਹੀਂ, ਚੁੱਪ ਕਰਕੇ ਬੈਠਾ।
ਗੱਡੀ ਦੂਏ ਦਿਨ ਪਹਿਲੀ ਵਾਰ ਕੱਢੀ ਐ ਮੈਂ। ਆ ਗਈ ਹੌਲੀ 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 ਹੌਲੀ, ਚੱਲ ਚੱਲ ਚੱਲ, ਇੱਦਾਂ ਕਰ, ਇੱਦਾਂ ਕਰ, ਇੱਦਾਂ ਕਰ, ਹੌਲੀ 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 ਹੌਲੀ, ਚੱਲ ਚੱਲ, ਜਾਣ ਦੇ
ਠੋਕ ਦੋ, ਠੋਕ ਦੋ, ਵਧੀਆ ਗੱਲ ਆ। ਅੰਕਲ ਸਾਨੂੰ ਠੋਕੂਗਾ ਫਿਰ ਤੇਲ ਲਗਾ ਕੇ।
ਜਾਣ ਦੇ ਜਾਣ ਦੇ। ਤੇਰੀ ਮਈਆ ਦੀ ਤੇਰੀ
ਇਹ ਤਾਂ ਕੀ ਕਹਿਣਾ ਮੰਮਾ। ਉਹ ਲੈ ਗਿਆ ਸਿੰਘ ਗਾਇਸ, ਗੱਡੀ ਲੈ ਗਿਆ ਸਿੰਘ ਗਾਇਸ।
ਸਾਡੀ ਵੀ ਤੇਲ ਲਗਾ ਕੇ ਠੋਕਣਗੇ ਅੰਕਲ। ਹਲਵਾ
ਤੈਂ ਕੱਢੀ ਆ ਲਾ ਬੈਕ।
ਨਾ ਦੋ ਫਿਰ ਮੈਂ ਹੁਣੀ ਉੱਤਰ ਜਾਣਾ, ਕਰ ਲੈਣਾ ਕੀ ਬੈਗ ਆਪ।
ਕਰਾ ਬਈ।
ਓਏ ਸਿੱਧੀ ਕਰਾਓ ਯਾਰ।
ਨਹੀਂ, ਹੁਣ ਲੱਗਦੀ ਵੀ। ਆਜਾ ਵੀਰੇ, ਆਜਾ। ਹੌਲੀ, ਚੱਕ ਨਾ ਨਹੀਂ, ਆਉਣ ਦੇ। ਏਦਾਂ ਏਦਾਂ ਹੀ ਆਉਣ ਦੇ ਕਰਨ, ਹੌਲੀ ਹੌਲੀ ਆਉਣ ਦੇ। ਇੱਧਰ ਨੂੰ, ਇੱਧਰ ਨੂੰ ਰੱਖ ਪਹਿਲਾਂ। ਹਾਂ, ਹੁਣ ਸਿੱਧੀ ਕਰ ਮੇਰੇ ਵੱਲ ਨੂੰ।
ਉਹ ਜਾਣ ਦੇ ਸਿੱਧੀ, ਉੱਤੇ ਜਾਣ ਦੇ ਯਾਰ।
ਆਇਆ, ਬਸ ਸਿੱਧੀ ਆਉਣ ਦੇ, ਮਾੜੀ ਜਿਹੀ ਇੱਧਰ ਨੂੰ ਕੱਟ। ਆਇਆ, ਆਉਣ ਦੇ, ਆਉਣ ਦੇ ਕਰਨ, ਬਹੁਤ ਜਗ੍ਹਾ ਪਈ ਆ। ਇੱਧਰ ਨੂੰ ਰੱਖ, ਇੱਧਰ ਨੂੰ ਹਲਕੀ ਜੀ। ਆਇਆ ਆਇਆ ਆਇਆ, ਬਸ ਵੜ ਇੱਥੇ, ਬ੍ਰੇਕ ਲਾ ਮਾੜੀ ਜੀ। ਹੁਣ ਇੱਥੋਂ ਸਿੱਧੀ ਏਦਾਂ ਹੀ ਆਉਣ ਦੀ ਸਿੱਧੀ, ਇੱਧਰ ਉੱਧਰ ਕਿਤੇ ਨਾ ਮੋੜੀ, ਬਹੁਤ ਜਗ੍ਹਾ ਪਈ ਆ। ਆਇਆ ਆਇਆ, ਤੈਨੂੰ ਕਹਿਤਾ
ਚੱਲ ਚੱਲ ਚੱਲ,
ਆਉਣ ਦੇ। ਆਇਆ, ਹੋਰ ਆਇਆ, ਹੋਰ ਆਉਣ ਦੇ ਮਾੜੀ ਜੀ।
ਅੱਗੇ ਆ ਦੇ। ਬਸ ਬਸ।
ਬਸ ਬਸ,
ਜਾਣ ਦੇ ਪਈ ਜਗ੍ਹਾ।
ਨਹੀਂ,
ਉਹ ਬਹੁਤ ਸਹੀ ਆ।
ਸਹੀ ਆ, ਇੱਥੇ ਲੱਗੀ ਸੀਗੀ।
ਓਏ ਆਹ ਦੇਖ ਲੱਗ ਜਾਂਦੀ ਆ ਯਾਰ, ਇੱਥੇ ਤੱਕ ਲੱਗੀ
ਉਹ ਦੇਖਿਆ, ਅੱਗੇ ਕਰ, ਅੱਗੇ ਕਰ।
ਥੋੜੀ ਅੱਗੇ ਕਰ ਲਾ ਹੋਰ।
ਹਾਂ ਦੇ
ਪਰੇ ਹੋਇਆ।
ਵੀਡੀਓ ਬਣਾ ਜਾਣਾ ਚਾਹੀਦੀ।
ਆਉਣ ਦੇ ਅੱਗੇ।
ਬਸ।
ਇੰਨੀ ਕੀ ਚਲਾਉਣੀ ਹੁੰਦੀ ਆ, ਐਵੇਂ ਗਾਹ ਪਾਉਣ ਲੱਗ ਜਾਂਦੇ ਨੇ।
Hand brake, hand brake, hand brake.
ਵੀਰੇ, ਵੀਰੇ ਇੱਕ, ਹਾਂ, ਕਿੱਦਾਂ ਦਾ ਰਿਹਾ ਤੇਰਾ ਐਕਸਪੀਰੀਅੰਸ? ਇਹਨੂੰ ਉੱਪਰ ਤਾਂ ਕਰ ਲੈ ਚਾਚਾ ਨੂੰ।
ਵਾਲ ਹੀ ਪੈੜਾ ਨੇ।
ਅੱਗੇ ਕਰਦੇ ਮੜੀ ਆ, ਦੇਖ ਇੱਧਰ ਵਿੱਚ ਵੱਜਣੀ ਆ।
ਉਹ ਨਹੀਂ, ਏਦਾਂ ਹੀ ਸੀਗੇ।
ਕਰਦੇ ਕੰਮ ਕਰਨ ਨੂੰ ਤੁਹਾਨੂੰ ਮੌਤ ਪੈ ਜਾਂਦੀ ਹੈ।
ਕਰ
ਤੈਨੂੰ ਪਤਾ ਹੋਣੀ ਹੋਣੀ ਬੜੀ ਕੁੜ ਚਪੜਾ ਖਾ ਕੇ ਰਿਹਾ ਹੈ ਯਾਰ। ਅੱਗੇ ਕਰਨੀ ਮਾੜੀ, ਹੋਰ ਅੱਗੇ ਕਰਨੀ।
ਅੱਗੇ ਕਰ ਲੈ ਫਿਰ, ਕਰ ਲੈ ਇੱਥੇ ਬੈਠਾ ਬੈਠਾ, ਜਗ੍ਹਾ ਵੀ ਹੈ, ਕਰ ਲੈ। ਓਏ ਰੁਕ ਜਾ, ਹੌਲੀ, ਚੱਕਣਾ ਨਹੀਂ, ਆਉਣ ਦੇ। ਉਹ ਡਿਸਕ ਉਹ ਤਾਂ ਥੱਲੇ ਕਰ ਲਾ। ਆਇਆ, ਆਉਣ ਦੇ। ਬਸ ਇੱਥੇ ਸੀਗੀ ਇਹ, ਪਹਿਲੇ ਟਾਇਰ ਇੱਥੇ ਸੀ। ਬਸ
ਓਏ ਥੱਲੇ ਕਰ ਤੇਰੇ ਬਾਬਾ ਦੇ।
ਇਹਨੂੰ ਦੇ ਕੁਛ, ਇਹਨੂੰ ਦੇ ਪਹਿਲਾਂ ਕੁਛ।
ਦਿਨਾ ਤੇ ਇਹਨਾਂ ਦਿਨਾ ਇਹਨਾਂ ਯਾ ਗਾਇਸ,
ਯਾ ਗਾਇਸ, ਡੈਡੀ ਤੋਂ ਗਾਲਾਂ ਸੁਣ।
ਯਾਰ ਗਾਇਸ, ਮੈਂ ਗਾਲਾਂ ਖਾ ਕੇ ਆਇਆ ਗਾਇਸ। ਚਲੋ ਹੁਣ ਨੌਕਰ ਵਾਲੇ ਕੰਮ ਸਟਾਰਟ ਕਰੋ।
ਸਾਡਾ ਚਾਰ ਹੋ ਗਿਆ।
ਤਿਆਰ ਤਿਆਰ।
ਵੀਰੇ, ਇਹਨੂੰ ਉੱਥੇ ਲਾ ਦੇ। ਦੇਖ, ਆਪਾਂ ਨੂੰ ਨਹੀਂ ਆਉਂਦੀ ਹੈਗੀ ਇਹ, ਐਵੇਂ ਲੱਗ ਲੁੱਗ ਜਾਣੀ ਆ। ਉੱਥੇ ਲਾ ਜਿੱਥੇ ਸੀਗੀ।
ਇਹਨੂੰ ਕੋਈ ਪਹਿਲਾਂ ਚੱਲ, ਹਵਾ ਘੱਟ ਆ, ਦੇਖ ਉਧਰ।
ਹਾਂ, ਉਹ ਇਹ 'ਚ ਹਵਾ ਵੀ ਘੱਟ ਆ ਉਹਦੇ।
ਪੈਂਚਰ ਹੋਇਆ ਹੋਇਆ ਇਹਨੂੰ, ਪੈਂਚਰ ਆ ਗੱਡੀ।
ਜਾਣ ਦੇ, ਜਾਣ ਦੇ, ਸਹੀ ਆ, ਜਾਣ ਦੇ ਦਈ। ਹਾਂ, ਜਾਣ ਦੇ ਬਸ ਹੁਣ।